ਬਹੁਤ ਸ਼ੁਕਰੀਆ ਅੱਜ ਅਸੀਂ ਫਾਜ਼ਲਕਾਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਜੋ ਇਕੱਠੇ ਹੋਏ ਆਂ ਔਰ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਐਮ ਐਲ ਏ ਸਾਹਿਬ ਰਿੰਦਰ ਸਵਨਾ ਜੀ ਡੀ ਸੀ ਮੈਡਮ ਐਸ ਟੀ ਐਮ ਮੈਡਮ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਾਰੇ ਅਫਸਰ ਸਹਿਬਾਨ ਪਿੰਡ ਦੇ ਸਾਰੇ ਹੀ ਸਤਕਾਰਯੋਗ ਭੈਣ ਭਰਾ ਬਜ਼ੁਰਗ ਕਿਉਂਕਿ ਅੱਜ ਜਿਹੜਾ ਮੌਕਾ ਹੈ ਅਸੀਂ ਨਹੀਂ ਚਾਹੁੰਦੇ ਕਿ ਇਹੋ ਜੇ ਮੌਕੇ ਵਾਰ-ਵਾਰ ਰਹਿਣ ਅਸੀਂ ਨਹੀਂ ਚਾਹੁੰਦੇ ਕਿ ਕੁਦਰਤੀ ਕਰੋਪੀਆਂ ਸਾਡੇ ਘਰਾਂ 'ਚ ਤਬਾਹੀਆਂ ਮਚਾਉਣ ਫਾਜ਼ਲਕਾ ਹਲਕੇ ਦੇ ਨਾਲ ਮੇਰਾ ਪੁਰਾਣਾ ਪਿਆਰ ਹੈ ਜਲਾਲਾਬਾਦ ਹਲਕੇ ਦੇ ਨਾਲ ਮੇਰਾ ਪੁਰਾਣਾ ਪਿਆਰ ਹੈ ਕਿਉਂਕਿ ਮੇਰੇ ਤੋਂ ਪਹਿਲਾਂ ਜੋ ਬੋਲਦੇ ਆ ਦੱਸਿਆ ਗਿਆ ਸੀ ਕਿ ਮੈਂ ਜਦੋਂ ਡਾਕਟਰ ਦੇ ਤੌਰ ਤੇ ਵੀ ਕੰਮ ਕੀਤਾ ਤਾਂ ਵੱਧ ਤੋਂ ਵੱਧ ਮਰੀਜ਼ ਜਿਹੜੇ ਆਉਂਦੇ ਸੀ ਮੇਰੇ ਕੋਲੇ ਉਹ ਫਾਜ਼ਲ ਕਾ ਜਲਾਲਾਬਾਦ ਸਾਰੇ ਬਾਰਡਰ ਏਰੀਏ ਦੇ ਆਉਂਦੇ ਸੀ ਔਰ ਅਸੀਂ ਕਹਿੰਦੇ ਹੁੰਦੇ ਸੀ ਕਿ ਬਾਰਡਰ ਏਰੀਏ ਦੇ ਜਿਹੜੇ ਲੋਕ ਹੈ ਬੜੇ ਮਜ਼ਬੂਤ ਦਿਲਾਂ ਵਾਲੇ ਹੁੰਦੇ ਆ ਛੋਟੀ ਮੋਟੀ ਤਕਲੀਫ ਨੂੰ ਗੋਲ ਦੇ ਨੂੰ ਪਰ ਗੱਲ ਇਹ ਹੈ ਕਿ ਪ੍ਰਮਾਤਮਾ ਇਮਤਿਹਾਨ ਵੀ ਉਹਨਾਂ ਲੋਕਾਂ ਦੇ ਲੈਂਦਾ ਜਿਹੜੇ ਆਪਣੇ ਆਪ ਨੂੰ ਮਜ਼ਬੂਤ ਦਿਖਾਉਂਦੇ ਆ ਉਹਨਾਂ ਨੂੰ ਵਾਰ-ਵਾਰ ਇਮਤਿਹਾਨ ਦੇਣੇ ਪੈਂਦੇ ਆ ਕਿ ਵਾਕੇ ਹੀ ਅਸੀਂ ਮਜ਼ਬੂਤ ਆ। ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੁਦਰਤੀ ਕਰੋਪੀ ਨੇ ਸਾਡਾ ਇਮਤਿਹਾਨ ਲਿਆ। ਅਸੀਂ ਬਹੁਤ ਜਦੋਜਹਿਦ ਕਰਕੇ ਬਹੁਤ ਹਿੰਮਤ ਨਾਲ ਰੱਖ ਕੇ ਇਸ ਕਰੋਪੀ ਦਾ ਸਾਹਮਣਾ ਕੀਤਾ। ਮੈਂ ਜਿੰਨੀ ਵਾਰੀ ਵੀ ਆਈ ਆ ਇੱਥੇ ਲੋਕਾਂ ਨੂੰ ਆਪ ਮਿਲ ਕੇ ਇਥੋਂ ਤੱਕ ਕਿ ਮਹਿਲਾਵਾਂ ਬਜ਼ੁਰਗ ਮਹਿਲਾਵਾਂ ਨਾਲ ਵੀ ਜਦੋਂ ਮੈਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਜਵਾਬ ਵੀ ਹਮੇਸ਼ਾ ਚੜਦੀ ਕਲਾ ਵਿੱਚ ਹੀ ਰਿਹਾ ਸੋ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਜੋ ਮਿਸ਼ਨ ਚੜਦੀ ਕਲਾ ਉਹ ਮੈਨੂੰ ਲੱਗਦਾ ਵਾਕਈ ਸਾਡੇ ਲੋਕਾਂ ਦੇ ਲਈ ਚੜਦੀ ਕਲਾ ਹੋ ਨਿਪੜੇਗਾ ਕਿਉਂਕਿ ਇੰਨੇ ਥੋੜੇ ਸਮੇਂ ਦੌਰਾਨ ਜਿਹੜਾ ਮੁਆਵਜ਼ਾ ਦੇਣਾ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਨਵੇਕਲੀ ਪਹਿਲ ਕਦਮੀ ਹੈ ਮੇਰੇ ਤੋਂ ਪਹਿਲਾਂ ਬੋਲਦੇ ਐਮਐਲਏ ਸਾਹਿਬ ਨੇ ਦੱਸਿਆ ਕਿ ਪੰਜਾਬ ਤੋਂ ਉੱਪਰ ਪਿੰਡ ਪ੍ਰਭਾਵਿਤ ਹੋਏ ਸਾਡੇ ਪਸ਼ੂ ਧਨ ਦਾ ਵੀ ਨੁਕਸਾਨ ਹੋਇਆ ਸਾਡੇ ਘਰਾਂ ਦਾ ਨੁਕਸਾਨ ਹੋ ਗਿਆ ਅਸੀਂ ਬੇਕਰੇ ਹੋ ਗਏ ਔਰ ਇੱਕ ਵਾਰ ਤਾਂ ਇਹ ਲੱਗਦਾ ਸੀ ਕਿ ਜ਼ਿੰਦਗੀ ਬਹੁਤ ਖਤਮ ਹੋਣ ਦੇ ਕੰਢੇ ਤੇ ਆ ਜਦੋਂ ਮੈਂ ਜਾ ਕੇ ਦੇਖਿਆ ਸੀ ਇੱਕ ਹੰਝੂ ਨਹੀਂ ਸੀ ਨਿਕਲਦਾ ਪਰ ਕੁਝ ਕਿਹਾ ਵੀ ਨਹੀਂ ਜਾਂਦਾ ਸੀ ਇੰਨਾ ਮਨ ਭਾਵਕ ਹੁੰਦਾ ਸੀ ਮੈਂ ਧੰਨਵਾਦ ਕਰਨਾ ਚਾਹਾਂਗੀ ਸਾਡੇ ਅਫਸਰ ਸਹਿਬਾਨਾਂ ਦਾ ਜਿਨ੍ਹਾਂ ਨੇ ਆਪਣੇ ਅਹੁਦਿਆਂ ਤੋਂ ਪਰੇ ਹੋ ਕੇ ਲੋਕਾਂ ਦੇ ਨਾਲ ਮਾਨਵਤਾ ਦਾ ਜਿਹੜਾ ਅਹੁਦਾ ਉਹ ਸਾਂਝਾ ਕੀਤਾ ਹਰੇਕ ਅਫਸਰ ਨੇ ਹਰੇਕ ਸਮਾਜ ਸੇਵੀ ਸੰਸਥਾ ਨੇ ਕੋਈ ਐਮਐਲਏ ਕੋਈ ਮੰਤਰੀ ਅਸੀਂ ਸਾਰਿਆਂ ਨੇ ਇੱਕੋ ਹੀ ਮਿਸ਼ਨ ਤੇ ਕੰਮ ਕੀਤਾ ਕਿ ਅਸੀਂ ਆਪਣੇ ਲੋਕਾਂ ਨੂੰ ਬਚਾਉਣਾ ਹੈ ਅਸੀਂ ਆਪਣੇ ਲੋਕਾਂ ਦੇ ਨਾਲ ਖੜੇ ਹੋਣਾ ਸੋ ਉਸ ਮਿਸ਼ਨ 'ਚ ਅਸੀਂ ਕਾਮਯਾਬ ਹੋਏ ਹਾਂ ਸੋ ਉਹਦੇ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਨੀ ਆ ਕਿਉਂਕਿ ਬਹੁਤ ਸਾਰੇ ਖ਼ਤਰਸ਼ੇ ਸੀ ਭਾਵੇਂ ਲੋਕਾਂ ਨੂੰ ਬਚਾ ਲਿਆ ਗਿਆ ਭਾਵੇਂ ਅਸੀਂ ਬਾਹਰ ਕੱਢ ਲਿਆਈ ਉਸ ਤੋਂ ਬਾਅਦ ਵੀ ਬਹੁਤ ਸਾਰੇ ਖ਼ਤਰਸ਼ੇ ਸੀ ਕਿ ਪਤਾ ਨਹੀਂ ਕਿਹੋ ਜੀ ਮਹਾਮਾਰੀ ਫੈਲੂਗੀ ਤੇ ਕਿੰਨੇ ਲੋਕਾਂ ਦੀਆਂ ਜਾਨਾਂ ਜਾਣਗੀਆਂ ਪਰ ਡਾਕਟਰ ਸਹਿਬਾਨਾ ਨੇ ਅਫਸਰ ਸਹਿਬਾਨਾ ਨੇ ਆਪਣੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਕਿ ਲੋਕਾਂ ਨੂੰ ਇਸ ਮਹਾਮਾਰੀ ਤੋਂ ਵੀ ਪਹਚਾਇਆ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਨਵੰਿਕਲੀ ਪਹਿਲ ਕੁਰਬਾਨੀ ਕੀਤੀ ਹੈ ਔਰ ਉਹਨਾਂ ਨੇ ਜੋ ਵਾਦਾ ਕੀਤਾ ਸੀ ਕਿ ਮੈਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਲੋਕਾਂ ਦੇ ਘਰਾਂ ਵਿੱਚ ਦੀਵੇ ਬਾਲ ਦਊਗਾ ਸੋ ਉਹ ਵਾਦਾ ਉਹਨਾਂ ਨੇ ਪੂਰਾ ਕੀਤਾ ਅਸੀਂ ਅੱਜ ਸਾਰੇ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਦੀਵੇ ਬਾਲੀਏ ਜਿਨ੍ਹਾਂ ਨੂੰ ਲੱਗਦਾ ਸੀ ਕਿ ਸਾਡੇ ਘਰਾਂ ਦੀਆਂ ਚਾਰ ਦਿਵਾਰੀਆਂ ਹੀ ਖਤਮ ਹੋ ਗਈਆਂ ਦੀਵੇ ਬਾਲਣ ਨੂੰ ਕੰਧਾਂ ਹੀ ਖਤਮ ਹੋ ਗਈਆਂ ਸੋ ਉਹ ਮਿਸ਼ਨ ਜਿਹੜਾ ਦੀਵੇ ਬਾਲਣ ਦਾ ਸੀ ਸ਼ੁਰੂ ਕਰਨ ਜਾ ਰਹੇ ਹਾਂ ਔਰ ਮੈਂ ਐਸਡੀਐਮ ਸਾਹਿਬ ਤੋਂ ਜੋ ਪੁੱਛਿਆ ਕਿ 18 ਪਿੰਡਾਂ ਦੀ ਜਿਹੜੀ ਸੈਂਕਸ਼ਨ ਜਾਰੀ ਹੋਈ ਹੈ 7.5 ਕਰੋੜ ਤੋਂ ਵੀ ਉੱਪਰ ਉਹ ਇਨ੍ਹਾਂ ਪਿੰਡਾਂ ਨੂੰ ਅੱਜ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਔਰ ਜਿੰਦਾਬਾਦ ਜਿੰਦਾਬਾਦ ਸਰਕਾਰ ਜਿੰਦਾਬਾਦ ਇਹ ਲਗਾਤਾਰ جاری ਰਹੂਗਾ ਇਹ ਅਸੀਂ ਇੱਕ ਪਿੰਡ ਤੋਂ ਸ਼ੁਰੂ ਕਰ ਰਹੇ ਆ ਇਹ ਸਿਰਫ ਸ਼ੁਰੂਆਤ ਹੈ ਤੁਸੀਂ ਆਪ ਸਾਰੇ ਨਾਲ ਲੱਗ ਕੇ ਉਹਨਾਂ ਲੋਕਾਂ ਦੇ ਘਰਾਂ ਤੱਕ ਇਹ ਮੁਆਵਜ਼ਾ ਫਰਚਾਉਣਾ ਹੈ ਐਮਐਲਏ ਸਾਹਿਬ ਜਾਣਗੇ ਔਰ ਲਗਾਤਾਰ ਇਹ ਜਾਰੀ ਰਹੂਗਾ ਸਾਰੇ ਪਿੰਡਾਂ ਨੂੰ ਸਾਰੇ ਘਰਾਂ ਨੂੰ ਖੇਤੀ ਦਾ ਜੋ ਨੁਕਸਾਨ ਹੋਇਆ ਘਰਾਂ ਦਾ ਜੋ ਨੁਕਸਾਨ ਹੋਇਆ ਪਸ਼ੂਧਨ ਦਾ ਜੋ ਨੁਕਸਾਨ ਹੋਇਆ ਸਾਰਾ ਮੁਆਵਜ਼ਾ ਪੰਜਾਬ ਸਰਕਾਰ ਉਹਨਾਂ ਦੇ ਘਰਾਂ ਤੱਕ ਦੀਵਾਲੀ ਤੋਂ ਪਹਿਲਾਂ ਪਹਿਲਾਂ ਪਹੁੰਚਾਊਗੀ ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਵੀ ਬਹੁਤ-ਬਹੁਤ ਮੁਬਾਰਕਾਂ ਦੇ ਕੇ ਜਾਵਾਂਗੀ ਮੈਨੂੰ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਕਾਮਯਾਬ ਹੋ ਗਏ ਹਾਂ ਆਪਣੇ ਲੋਕਾਂ ਨੂੰ ਖੜੇ ਕਰਨ ਦੇ ਵਿੱਚ ਸੋ ਪ੍ਰਮਾਤਮਾ ਕਰੇ ਕਿ ਇਹ ਜਿਹੜਾ ਹੱਥ ਫੜਿਆ ਇਹ ਇਸ ਤੋਂ ਅੱਗੇ ਵੀ ਜਿਹੜੀ ਮਦਦ ਹੈ ਲਗਾਤਾਰ ਜਾਰੀ ਰਹੇ ਅਸੀਂ ਦੁਬਾਰਾ ਉਸੇ ਮਕਾਮ ਤੇ ਪਹੁੰਚੀਏ घर दबारा तो दी पालन परमात्मा अगे ही अरदास है वाहगुरु जी का खालसा श्री वागुरु जी की फतेह बहुत बहुत धन्यवाद मैडम जी हम आप मैडम जी और जिन्हें भी अपने मंच से है प्लीज अगे हो जाएंगे और आ, मैं न बोलांगा जिन्हें कि तू बिठाया गया है तीन प्लीज नाम ऊपर आओ और श्री जयचंद पुत्र चंडा राम जी का परिवार पहला आएगा जयचंद पुत्र चंडा राम जी हां जी दूसरा परम हंस पुत्र हंसराज अगे मंगत राम पुत्र मुंशी राम ये अपना लेके ਸਰਟੀਫਿਕੇਟ ਤੁਸੀਂ ਇੱਕ ਸਾਈਟ ਦੇ نیچے ਖੜ ਜਾਣਾ ਫਿਰ ਆਪਾਂ ਇਕੱਠੇ ਗਰੁੱਪ ਫੋਟੋ ਕਰਵਾ ਲਾਂਗੇ ਮੰਗਤਰਾਮ ਪਰਮਹੰਸ ਜੀ ਉਸ ਤੋਂ ਬਾਅਦ ਮੰਗਤਰਾਮ ਜੀ ਨੇੜੇ ਹੋ ਜਾਣਗੇ ਦੇਖਿਓ ਭਾਈ ਮੰਗਤਰਾਮ ਜੀ ਤੋਂ ਬਾਅਦ ਮਾਇਆ ਦੇਵੀ ਜੀ ਦਾ ਪਰਿਵਾਰ ਅੱਗੇ ਆ ਜਾਏਗਾ ਮਾਇਆ ਦੇਵੀ ਪਤਨੀ ਬੂਟਾ ਰਾਮ ਜੀ ਉਸ ਤੋਂ ਬਾਅਦ ਸੋਨੀਆ ਕੁਮਾਰੀ ਪਤਨੀ ਸੰਜੀਵ ਕੁਮਾਰ ਪੰਜ ਪਰਿਵਾਰਾਂ ਦੇ ਨਾਮ ਮੈਂ ਬੋਲੇ ਹੈ ਜੈਚੰਦ ਜੀ ਦਾ ਪਰਿਵਾਰ ਔਰ ਪਰਮਹੰਸ ਮੰਗਤਰਾਮ ਮਾਇਆ ਦੇਵੀ ਔਰ ਸੋਨੀਆ ਕੁਮਾਰੀ ਸੋਨੀਆ ਕੁਮਾਰੀ ਜੀ ਦੇ ਪਰਿਵਾਰ ਤੋਂ ਬਾਅਦ ਮੈਂ ਬੁਲਾਣਾ ਚਾਹਾਂਗਾ ਸੁਨੀਤਾ ਰਾਣੀ ਪਤਨੀ ਮੰਗਤਰਾਮ ਜੀ ਨੇੜੇ ਹੋ ਜਾਣਗੇ ਛੋਦਾ ਬਾਈ ਪਤਨੀ ਮੁੰਸ਼ੀ ਰਾਮ दर्शना रानी, दर्शना रानी पत्नी ओम प्रकाश दर्शना रानी पत्नी ओम प्रकाश जी तो बाद राजकुमार पुत्र राज जी और मनोहर लाल पुत्र वीरू राम ਰਾਜਕੁਮਾਰ ਪੁੱਤਰ ਮਿਲਖਰਾਜ ਔਰ ਮਨੋਹਰ ਲਾਲ ਪੁੱਤਰ ਵੀਰੂ RAM ਜੀ ਦਾ ਹੋ ਗਿਆ ਜੀ ਪੂਰਨ ਸਿੰਘ ਪੁੱਤਰ ਹਸਨ ਸਿੰਘ ਜੀ ਔਰ ਛਿੰਦਰ ਸਿੰਘ ਪੁੱਤਰ ਅਸਨ ਸਿੰਘ ਜਿਵੇਂ ਕੀ ਦੱਸਿਆ ਗਿਆ ਸ਼ੁਰੂਆਤ ਹੈ ਪਹਿਲਾ ਹੈ ਹਲੇ ਕਾਫੀ ਹੋਰ ਪਰਿਵਾਰਾਂ ਦੇ ਨਾਮ ਅਗਲੇ ਪੜਾਅ ਵਿੱਚ ਆਣਗੇ ਪੂਰਨ ਸਿੰਘ ਜੀ ਦਾ ਪਰਿਵਾਰ ਔਰ ਛਿੰਦਰ ਸਿੰਘ ਜੀ ਦਾ ਪਰਿਵਾਰ ਦੇਖਿਓ ਜੀ ਚੱਲ ਜੀ विजय कुमार पुत्र लब्बा राम जी का परिवार जगदीश कुमार पुत्र लब्बा राम जी का परिवार और रेशमा रानी पत्नी गुलजार सिंह जी का परिवार और हरिचंद पुत्र ओम प्रकाश जी का परिवार ਜਨਦੀਸ਼ ਕੁਮਾਰ ਜਿਹਦਾ ਪਰਿਵਾਰ ਸਰਟੀਫਿਕੇਟਸ ਲੈਂਦਾ ਹੋਇਆ ਉਸ ਤੋਂ ਬਾਅਦ ਰੇਸ਼ਮਾ ਰਾਣੀ ਜਿਹਦਾ ਪਰਿਵਾਰ ਦੇਖਣਾ ਇਸ طرف ਰੇਸ਼ਮਾ ਰਾਣੀ ਜੀ